ਮੇਰਾ ਨਾਮ ਰਘਵੀਰ ਸਿੰਘ ਹੈ ਜੀ।
ਹਾਂਜੀ।
ਤੇ ਇੱਕ ਪ੍ਰੇਮ ਸਿੰਘ ਸਨ of Jeet Singh, ਅਹ ਬ- ਉਹਨੂੰ ਬੱਬਰ ਕਹਿੰਦੇ ਆ ਉਰਫ, ਤੇ ਉਹ ਬੰਦੇ ਨੇ ਅੱਜ ਤੋਂ ਤਿੰਨ ਸਾਲ ਪਹਿਲਾਂ ਸਾਡੀ ਜ਼ਮੀਨ ਖਰੀਦੀ ਸੀਗੀ ਤੇ ਕੱਲਾ ਅੱਠ ਵਿਘੇ ਖਰੀਦੀ ਸੀਗੀ ਤੇ ਉਹਦੀ ਸਾਈ ਹੋ ਗਈ ਸੀ ਤੇ ਬਿਆਨਾ ਕੀਤਾ ਤੇ ਸਾਨੂੰ ਉਹਨਾਂ ਨੇ ਪੈਸੇ ਨਾ ਸਾਲ ਦਾ ਟਾਈਮ ਪਾਇਆ ਤੇ ਸਾਨੂੰ ਪੈਸੇ ਨਹੀਂ ਦਿੱਤੇ ਹੈਗੇ। ਸਾ- ਸਾ- ਡੇਢ ਕਰੋੜ ਰੁਪਏ ਕਿੱਲੇ ਦੇ ਹਿਸਾਬ ਦੇ ਨਾਲ ਸੀ ਜੀ।
ਕਿੰਨੇ ਪੈਸੇ? ਕਿੰਨੇ ਕਿੱਲੇ ਦੀ?
ਕਿੱਲੇ ਅੱਠ ਵਿਘੇ ਥਾਂ ਸੀਗਾ ਜੀ ਪਹਿਲਾਂ। ਉਹ ਸਾਲ ਡੇਢ ਸਾਲ ਬਾਅਦ ਥੋੜ੍ਹੇ ਥੋੜ੍ਹੇ ਪੈਸੇ ਦੇਈ ਗਿਆ। ਉਦੋਂ ਬਾਅਦ ਸਾਲ ਡੇਢ ਸਾਲ ਬਾਅਦ ਉਹਨੇ ਸਾਡੇ ਚਾਰ ਕਿੱਲੇ ਦਾ, ਮੇਰੇ ਭਰਾ ਦੇ, ਵੱਡਾ ਭਰਾ ਮੇਰਾ, ਜਿਹਨੇ ਕੱਲ੍ਹ ਡੈਥ ਹੋ ਗਈ, ਤੇ ਉਹਨਾਂ ਦੀ ਜ਼ਮੀਨ ਵੀ ਸੀਗੀ ਸਾਢੇ ਛੇ ਵਿਘੇ, ਮੇਰੀ ਵੀ ਸੀ ਤੇ ਮੇਰੇ ਫਾਦਰ ਸਾਹਿਬ ਨੇ ਫਾਦਰ ਸਾਹਿਬ ਦੀ, ਤੇ ਉਹਨੇ ਸਾਰੀ ਜ਼ਮੀਨ ਤੇ ਹੀ ਸਾਨੂੰ ਪੰਜ ਚਾਰ ਲੱਖ ਰੁਪਈਆ ਦਿੱਤਾ। ਪੰਜ ਲੱਖ ਦੇ ਕੇ ਤੇ ਸਾਰੀ ਜ਼ਮੀਨ ਲਿਖ ਲਈ, ਸਾਰੀ ਜ਼ਮੀਨ ਚਾਰ ਕਿੱਲੇ।
ਟੋਟਲ ਮਤਲਬ ਕਹਿਣ ਦਾ ਮਤਲਬ ਕਿ ਛੇ ਕਰੋੜ ਦਾ ਪੂਰਾ ਮਾਮਲਾ।
ਹਾਂ, ਛੇ ਕਰੋੜ ਦੀ ਜ਼ਮੀਨ ਸੀਗੀ ਤੇ ਉਹਨੇ ਲਿਖ ਲਈ, ਯਾਨੀ ਕਿ ਵੀ ਸਾਰੀ ਦਾ ਹੀ ਬਿਆਨਾ ਕਰ ਲਿਆ ਜੀ।
ਕੌਣ ਆ ਬੰਦਾ?
ਪ੍ਰੇਮ ਸਿੰਘ ਆ।
ਕੌਣ ਆ ਉਹ?
ਉਹ ਬੱਬਰ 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 ਉਹ ਮੈਕਸ ਰਹਿੰਦਾ ਜੀ, ਪਿੰਡ ਉਹਦਾ ਧਾਂਦਰਾ ਸੀ ਪਹਿਲਾਂ ਤੋਂ ਤੇ ਹੁਣ ਉਹ ਮੈਕਸ ਰਹਿੰਦਾ ਵਾ ਤੇ ਉਹ ਠੱਗੇ ਠੋਰੀਆਂ ਹੀ ਕਰਦਾ ਜੀ।
ਕਿੱਥੇ ਦੇ ਰਹਿਣ ਵਾਲੇ ਨੇ ਜੀ?
ਹੁਣ ਤੱਕ ਉਹਨਾਂ ਨੇ ਕਿੰਨੇ ਕੁ ਪੈਸੇ ਦਿੱਤੇ?
ਉਹਨਾਂ ਨੇ ਸਾਨੂੰ ਕੋਈ ਚਾਲੀ ਪੰਤਾਲੀ ਪੰਜਾਹ ਲੱਖ ਰੁਪਏ ਦਿੱਤਾ ਵਾ ਤੇ ਉਹ ਵੀ ਟੁੱਟਵਾਂ ਦਿੱਤਾ, ਢਾਈ ਤਿੰਨ ਢਾਈ ਸਾਲਾਂ 'ਚ ਦਿੱਤਾ ਜੀ। ਹੁਣ ਸਾਨੂੰ ਦਿੱਤਾ ਨਹੀਂ ਗਾ, ਦੋ ਤਿੰਨ ਚਾਰ ਮਹੀਨੇ ਹੋ ਗਏ। ਉਸ ਕਰਕੇ ਮੇਰਾ ਭਰਾ ਤਿੰਨ ਚਾਰ ਮਹੀਨੇ ਤੋਂ ਮੰਜੇ ਤੇ ਪਿਆ ਸੀਗਾ, ਹਸਪੀਟਲ ਸੀਗਾ, ਅਰੋੜਾ ਹਸਪੀਟਲ।
ਤੁਹਾਡੀ ਮੰਗ?
ਮੰਗ ਸਾਡੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਉਹਨਾਂ ਦੀ ਡੈਥ ਹੋਈ ਆ ਤੇ ਪੂਰਾ ਇਨਸਾਫ ਮਿਲਣਾ ਚਾਹੀਦਾ। ਤੇ ਸਾਨੂੰ ਇਹ ਆ ਜੀ, ਇਹ ਮੇਰੇ ਹਾਰਟ ਦੇ ਮਰੀਜ਼ ਨੇ ਫਾਦਰ ਸਾਹਿਬ ਮੇਰੇ, ਤੇ ਸਾਨੂੰ ਮੈਨੂੰ ਇਹਨਾਂ ਦਾ ਵੀ ਫਿਕਰ ਵਾ ਤੇ ਆਪ ਦਾ ਵੀ ਫਿਕਰ ਆ, ਤੇ ਕਿਉਂਕਿ ਉਹ ਜਿਹੜੇ ਬੰਦੇ ਥੋੜ੍ਹੇ ਪੈਸੇ ਦੇ ਕੇ ਜ਼ਮੀਨਾਂ ਖਰੀਦਣ ਵਾਲਾ ਵਾ, ਉਹ ਤਾਂ ਠੱਗੀ ਠੋਰੀ ਵਾਲਾ ਵਾ, ਉਹਦਾ ਕੀ ਆ ਕਿ ਮੇਰੇ ਤੇ ਜਾਨਲੇਵਾ ਹਮਲਾ ਵੀ ਕਰਵਾ ਸਕਦਾ ਵਾ, ਉਹਦਾ ਕੋਈ ਪਤਾ ਨਹੀਂ ਗਾ। ਬਦਮਾਸ਼ ਦਾ ਬੰਦਾ ਕਿਤੋਂ ਤੋਂ ਵੀ ਸੱਟ ਫੇਟ ਮਰਾ ਸਕਦਾ, ਜਾਂ ਮੇਰੇ ਜਾਨੀ ਮਾਨੀ ਨੁਕਸਾਨ ਹੋਵੇ ਤਾਂ ਉਹ ਜ਼ਿੰਮੇਵਾਰ ਹੋਊਗਾ।
ਜਿੰਨਾ ਚਿਰ ਤੱਕ ਕਾਰਵਾਈ
ਅੱਜ ਨੂੰ ਸਤਿਕਾਰ ਨਹੀਂ ਕਰਾਂਗੇ ਤੇ ਸਰਾਭਾ ਹਸਪੀਟਲ ਵਿੱਚ ਡੈੱਡ ਬੋਡੀ ਪਈ ਆ ਤੇ ਅਸੀਂ ਓਨਾ ਚਿਰ ਉਵੇਂ ਬੈਠਾਂਗੇ, ਧਰਨਾ ਲਾਵਾਂਗੇ। ਸਾਡੀ ਕਾਰਵਾਈ ਕੀਤੀ ਜਾਵੇ, ਮੰਗ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਜੀ।
ਪ੍ਰਸ਼ਾਸਨ ਨਾਲ ਤੁਹਾਡੀ ਗੱਲ ਹੋਈ, ਕੀ ਕਹਿੰਦੇ?
ਪ੍ਰਸ਼ਾਸਨ ਵੱਲੋਂ ਸਾਨੂੰ ਠੀਕ ਹੈ ਜੀ, ਉਹਨਾਂ ਨੇ ਅਸੀਂ ਬਿਆਨ ਲਿਖਾ ਰਹੇ ਹਾਂ, ਉਹਨਾਂ ਨੇ ਸਾਡੀ ਸੁਣੀ।
ਸਾਨੂੰ ਜਿਹੜਾ ਇੱਕ ਮੈਟਰ ਰਿਪੋਰਟ ਹੋਇਆ ਵਾ, ਗੁਰਦੌਰ ਸਿੰਘ ਸਨ of Rajinder Singh ਹੈਗੇ ਨੇ ਵਿਲੇਜ ਠੱਕਰਵਾਲ ਤੋਂ। ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਦੇ ਵੀ ਪ੍ਰਾਪਰਟੀ ਦਾ ਬਿਆਨਾ ਕਿਸੇ ਪ੍ਰੇਮ ਸਿੰਘ ਨਾਮ ਦੇ ਬੰਦੇ ਨਾਲ ਹੋਇਆ ਸੀਗਾ, ਜੋ ਇਹ ਸਾਨੂੰ ਅੱਗੇ ਇਹਨਾਂ ਨੇ ਪੈਸੇ ਵਗੈਰਾ ਨਾ ਇਲਾਜ ਪੂਰਾ ਹੋਣ ਕਰਕੇ ਇਹਨਾਂ ਦੇ ਬੇਟੇ ਦੀ ਮੌਤ ਹੋ ਗਈ। ਉਹਦੇ ਰਿਗਾਰਡਿੰਗ ਅਸੀਂ ਫੈਕਟ ਜਿਹੜੇ ਮੈਟਰ ਵੈਰੀਫਾਈ ਕਰ ਰਹੇ ਹਾਂ ਜੀ। ਸਾਨੂੰ ਇਹ ਜਿਵੇਂ ਦੀ ਸਟੇਟਮੈਂਟ ਲਿਖਾਉਣਗੇ, ਉਹਦੇ ਅਕੋਰਡਿੰਗ ਜਿਹੜੀ ਬਣਦੀ ਅੱਗੇ ਕਾਰਵਾਈ ਕੀਤੀ ਜਾਵੇਗੀ।
ਕਿੰਨੇ ਦੀ ਕਰੋੜਾਂ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ?
ਫਿਲਹਾਲ ਇਹਨਾਂ ਨੇ ਸਾਨੂੰ ਛੇ ਕਰੋੜ ਦਾ ਕਿਹਾ ਵੀ ਛੇ ਕਰੋੜ ਦਾ ਇਹਨਾਂ ਨੇ ਲੈਣ ਦੇਣ ਸੀਗਾ ਆਪਸ ਦੇ ਵਿੱਚ। ਉਹ ਇਹ ਆਪਣੀ ਸਟੇਟਮੈਂਟ ਲਿਖਾ ਰਹੇ ਸਾਨੂੰ ਪੁਲਿਸ ਨੂੰ, ਜੋ ਉਹਦੇ ਅਕੋਰਡਿੰਗ ਹੋਊਗਾ ਫਿਰ ਵੈਰੀਫਾਈ ਕਰਕੇ ਕੀਤੀ ਜਾਊਗੀ ਗੱਲ।
ਇਹ ਪ੍ਰੇਮ ਸਿੰਘ ਹੈ ਕੌਣ ਜਿਹੜਾ ਜਿਹਦੇ ਖਿਲਾਫ?
ਸਾਨੂੰ ਇਹਨਾਂ ਨੇ ਇੱਕ ਬੰਦੇ ਦਾ ਨੇਮ ਦਿੱਤਾ ਜੀ ਪ੍ਰੇਮ ਸਿੰਘ, ਉਹ ਅਸੀਂ ਫੈਕਟ ਵੈਰੀਫਾਈ ਕਰ ਰਹੇ ਹਾਂ।
ਤੇ ਲੱਗਦਾ ਕਿ ਹਾਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ ਐਫ I R?
ਸਾਨੂੰ ਜਿਹੜੇ ਬਿਆਨ ਲਿਖਵਾ ਰਹੇ ਨੇ, ਬਿਆਨ ਲਿਖਾ ਕੇ ਜਿਸ ਤਰ੍ਹਾਂ ਦੀ ਹੋਏਗੀ, ਜੋ ਉਹਨਾਂ ਦੇ ਫੈਕਟ ਬਣਦੇ ਹੋਣਗੇ, ਵੈਰੀਫਾਈ ਕਰਕੇ ਉਹਦੇ ਅਕੋਰਡਿੰਗ ਹੀ ਕਾਰਵਾਈ ਕੀਤੀ ਜਾਵੇਗੀ।
ਤੇ ਮੈਂ ਮਾਮਲਾ ਦਰਜ ਹੋ ਗਿਆ?
ਨਹੀਂ, ਮਾਮਲਾ ਲਈ ਬਿਆਨ ਦਰਜ ਕਰਵਾ ਰਹੇ ਨੇ ਆਪਾਂ, ਸਾਨੂੰ ਮੈਟਰ ਰਿਪੋਰਟ ਹੋਇਆ ਹੁਣ।